ਤੋਂ ਜੋ jagraon ਰੋਡ ਜਾਂਦਾ ਹੈ, ਉਸ ਦਰਿਆ ਸਤਲੁਜ ਦੇ ਪੁਲ ਨੇ ਨੌਂ ਸਤੰਬਰ ਦੋ ਹਜ਼ਾਰ ਪੱਚੀ। ਤਾਂ ਜੋ ਅਪਡੇਟ ਤੁਹਾਡੇ ਨਾਲ ਸਾਂਝੀ ਮੈਂ ਕਰ ਰਿਹਾ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ, ਆਪਣੇ ਆਪ 'ਚ ਵੱਡੀ ਜਾਣਕਾਰੀ ਇਹ। ਲਗਾਤਾਰ ਪਾਣੀ ਵੱਧ ਰਿਹਾ ਸੀ, ਹੁਣ ਉਸ ਤੋਂ ਬਾਅਦ ਪੰਜ ਫੁੱਟ ਪਾਣੀ ਘਟਿਆ ਦਰਿਆ ਸਤਲੁਜ ਦਾ। ਨਾਲ ਜੁੜ ਜਾਓ, ਫਿਰ ਅੱਗੇ ਤੱਕ ਜਾਣਕਾਰੀ ਹੋਰ ਕਰ ਦਿਓ, ਆਪਾਂ ਹੋਰ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਹਾਂਜੀ, ਪਹਿਲਾਂ ਲਾਈਵ ਟੁੱਟ ਗਿਆ ਸੀਗਾ, ਉਸ ਤੋਂ ਬਾਅਦ ਦੁਬਾਰਾ ਲਾਈਵ ਹੋਇਆ। mehatpur ਤੋਂ ਜੋ jagraon ਰੋਡ ਜਾਂਦਾ, ਉਸ ਪੁਲ ਦੇ ਉੱਪਰ ਮੌਜੂਦ ਹੈ ਸੀ। ਨੌਂ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਤੁਸੀਂ ਲਾਈਵ ਅਪਡੇਟ, ਲਾਈਵ ਤਸਵੀਰਾਂ ਦੇਖ ਰਹੇ ਹੋ। ਤਾਂ ਦਰਿਆ ਸਤਲੁਜ ਦਾ ਜੋ ਪਾਣੀ ਸੀ, ਜਲ ਪੱਧਰ ਸੀ, ਉਹ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ। ਭਾਖੜਾ ਦੀ ਵੀ ਗੱਲ ਕਰਾਂਗੇ ਆਪਾਂ। ਭਾਖੜਾ ਦੀ ਜੋ ਲੈਵਲ ਹੈ ਸੋਲਾਂ ਸੌ ਸਤੱਤਰ ਹੋ ਚੁੱਕਿਆ ਹੈ। ਤਾਂ ਪੋਂਗ ਡੈਮ ਦਾ ਵੀ ਪਾਣੀ ਘਟਿਆ। ਤਾਂ ਇਸ ਟਾਈਮ ਲਾਈਵ ਅਪਡੇਟ ਤੁਹਾਡੇ ਤੱਕ, ਪਹਿਲਾਂ ਲਾਈਵ ਹੋਏ ਸੀ, ਲਾਈਵ ਉਹ ਟੁੱਟ ਗਿਆ। ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ, ਵੱਡੀ ਰਾਹਤ ਮਿਲੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਵੱਡੀ ਅਪਡੇਟ ਹੈ। ਕੱਲ੍ਹ ਤੇ ਅੱਜ ਪਾਣੀ ਉਨਾ ਹੀ ਚੱਲ ਰਿਹਾ। ਕੱਲ੍ਹ ਵੀ ਪੰਜ ਫੁੱਟ ਘਟਿਆ ਸੀ ਤੇ ਅੱਜ ਵੀ ਉਨਾ, ਯਾਨੀ ਕਿ ਨਾ ਕੱਲ੍ਹ ਤੋਂ ਬਾਅਦ ਵਧਿਆ ਤੇ ਨਾ ਘਟਿਆ। ਤਸਵੀਰਾਂ ਅਜੇ ਵੀ ਡਰਾਉਣੀਆਂ ਨੇ। ਤਸਵੀਰਾਂ ਦਰਿਆ ਸਤਲੁਜ ਦੀਆਂ ਅਜੇ ਵੀ ਡਰਾਉਣੀਆਂ ਨੇ। ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਉਹ ਵੀ ਜ਼ਰੂਰ ਦੱਸਿਓ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਜਾਇਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ। ਵੱਡੀ ਰਾਹਤ ਮਿਲੀ ਹੈ ਕਿਸਾਨਾਂ ਨੂੰ। ਕਿਸਾਨਾਂ ਨੂੰ, ਆਮ ਲੋਕਾਂ ਨੂੰ। ਲਗਾਤਾਰ ਲੋਕ ਤਰਾਹੀ ਤਰਾਹੀ ਕਰ ਰਹੇ ਸੀ। ਭਾਖੜਾ ਦਾ ਲੈਵਲ ਸੋਲਾਂ ਸੌ ਸਤੱਤਰ ਹੋ ਚੁੱਕਿਆ, ਪੌਂਗ ਡੈਮ ਦਾ ਲੈਵਲ ਘਟ ਚੁੱਕਿਆ। ਹਰੀਕੇ ਹੈੱਡ ਵਰਕਸ ਤੋਂ ਜੋ ਪਾਣੀ ਛੱਡਿਆ ਜਾ ਰਿਹਾ ਸੀ, ਉਹ ਵੀ ਘਟਾ ਦਿੱਤਾ ਗਿਆ। ਅਗਲੇ ਲੋਕਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ। ਦਰਿਆ ਸਤਲੁਜ ਵੱਡੀ ਤਬਾਹੀ ਮਚਾ ਰਿਹਾ ਸੀ, ਪਰ ਇਸ ਟਾਈਮ ਤੁਹਾਨੂੰ ਅਪਡੇਟ ਦੇ ਰਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ, ਪਰ ਪਾਣੀ ਅਜੇ ਵੀ ਦੇਖ ਲਓ ਉਫਾਨ ਤੇ ਹੈ।
ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪਰ ਦਰਿਆ ਪਾਣੀ ਅਜੇ ਵੀ ਉਫਾਨ ਤੇ ਹੈ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। ਸਿਆਸਤ ਨਾਲ ਜੁੜੀ ਖਬਰ ਦਰਿਆ ਸਤਲੁਜ ਦੇ ਆਮ ਲੋਕਾਂ ਦੀ ਅਸੀਂ ਹਮੇਸ਼ਾ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਦਰਿਆ ਸਤਲੁਜ ਦੀ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਪਰ ਇੱਕ ਦੁਖੀ ਵੀ ਗੱਲ ਹੈ ਕਿ ਦਰਿਆ ਨੇ ਜੋ ਖੋਰੇ ਲਾਏ ਹੋਏ ਸੀ, ਉਹ ਅਜੇ ਤੱਕ ਵੀ ਮ- ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਲੋ- ਲੋਕਾਂ ਦੀਆਂ ਜ਼ਮੀਨਾਂ ਵਿੱਚ ਡਿੱਗ ਰਹੀਆਂ, ਪਪੂਲਰ ਰੁੜ ਰਿਹਾ। ਮਾਨ ਸਰਕਾਰ ਨੇ ਇੱਕ ਜਦੋਂ ਇਹ ਮੁਆਵਜ਼ਾ ਮਿਲ ਜੂਗਾ, ਪਤਾ ਉਦੋਂ ਲੱਗੂਗਾ। ਕਿਤੇ ਐਲਾਨ ਐਲਾਨ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ। ਇਹ ਐਲਾਨ ਐਲਾਨ ਤੱਕ ਸੀਮਿਤ ਰਿਹਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਜਦੋਂ ਪੰਦਰਾਂ ਹਜ਼ਾਰ ਐਲਾਨ ਕੀਤਾ ਔਰ ਬਹੁਤ ਘੱਟ ਲੋਕਾਂ ਨੂੰ ਮਿਲਿਆ, ਸਾਰਿਆਂ ਨੂੰ ਨਹੀਂ ਮਿਲਿਆ, ਬਹੁਤ ਘੱਟ ਲੋਕਾਂ ਨੂੰ ਮਿਲਿਆ। ਉਦੋਂ ਲੋਕ ਦੁਖੀ ਹੋਏ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਜਾਣਕਾਰੀ ਸਾਰਿਆਂ ਦੇ ਤੱਕ ਪਹੁੰਚ ਸਕੇ। ਪਹਿਲਾਂ ਵੀ ਲਾਈਵ ਹੋਏ ਸੀ, ਉਹ ਲਾਈਵ ਟੁੱਟ ਗਿਆ ਸੀ, ਤੇ ਉਸ ਤੋਂ ਬਾਅਦ ਹੁਣ ਆਪਾਂ ਲਾਈਵ ਦੁਬਾਰਾ ਹੋਏ ਹਾਂ। ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਮਿਸਟਰ ਰਿਆਜ਼ ਆਜ਼ਾਦ ਅਲੀ ਜੀ, ਕੀ ਹਾਲ ਆ? ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਅਪਡੇਟ ਦਰਿਆ ਦੀ ਲਾਈਵ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਅਸੀਂ ਉਹ ਸਸਰਾਲੀ ਸੀਗੇ, ਉੱਥੇ ਤੋੜਿਆ ਬੰਨ ਬੁੰਨ ਕਾਫੀ, ਉੱਥੇ ਚੱਲੀਏ ਕਿਸੇ ਦਿਨ।
ਤੁਸੀਂ ਸੁਣਾਓ। ਟੁੱਟ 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 ਗਿਆ ਸੀ?
ਟੁੱਟ ਗਿਆ ਬੰਨ ਤੇ, ਪਰ ਉਹ ਚੱਲਦਾ ਇਦਾਂ ਵਾ, ਇਦਾਂ ਜਿੱਦਾਂ ਆ ਨਾ ਆਹ ਹਾਂ, ਆਹ ਟੁੱਟ ਕੇ ਨਾ ਜਿੱਦਾਂ ਬੰਨ ਆ, ਇਹ ਟੁੱਟ ਕੇ ਅਗਲੇ ਬੰਨੇ ਪੈਲੀਆਂ ਉੱਚੀਆਂ ਨੇ, ਐ ਚੱਲਣ ਡਿਆ।
ਪਾਣੀ ਘਟ ਗਿਆ ਤਾਂ। ਹਾਂ ਹਾਂ।
ਕਿੰਨਾ ਹੀ ਟੁੱਟ ਗਿਆ ਯਾਨੀ ਕਿ।
ਤੇ ਹੁਣ ਬੰਦੀ ਪਿਆ ਸਰਕਾਰ ਕਿ ਨਹੀਂ, ਪ੍ਰਸ਼ਾਸਨ ਕੁਛ ਕਰ ਰਿਹਾ ਕਿ
ਹੈਂ? ਪ੍ਰਸ਼ਾਸਨ ਕੁਛ ਬੋਰੀਆਂ ਰੱਖਦੇ ਨੇ ਅਗਲੇ ਬੰਨੇ ਤੇ ਉਹ ਰੋੜੀ ਜਾਂਦਾ ਵਾ। ਇੱਕ ਬੰਨੇ ਖੋਰਾ ਥੋੜਾ ਲਾਇਆ ਉਹਨੇ, ਇੱਥੋਂ ਲੈ ਕੇ ਉਹ ਤੋੜੋ ਤੋੜੀ ਖੋਰਾ ਲਾਇਆ ਭੈਣ ਚੋਦ ਤੇ ਵੱਢ ਵੱਢ ਸੁੱਟੀ ਜਾਂਦਾ ਪਿੱਪਲਸ ਅੰਦਰ ਨੂੰ।
ਅੱਛਾ, ਤੇ ਹੁਣ ਹੁਣ ਹਾਲਾਤ ਕੀ, ਹੁਣ ਕੀ ਹਾਲਾਤ ਆ?
ਹਾਲਾਤ, ਮੇਰਾ ਮੋਬਾਈਲ ਕਿੱਥੇ? ਮੈਂ ਰਾਤ ਹੀ ਅਸੀਂ ਉੱਥੋਂ ਹੀ ਆਏ, ਵੀਡੀਓ ਰਾਤ ਦੀ ਸੀਗੀ।
ਅੱਛਾ
ਹੁਣ ਮੈਨੂੰ ਵੀਡੀਓ ਨੇ ਇੱਧਰ ਘੱਲਿਆ ਸੀ, ਵੇਖ ਕੇ ਆ।
ਅੱਛਾ।
ਵੀਡੀਓ ਇੱਥੇ ਆ ਦਿਨ ਰਾਤ ਭੈਣ ਚੌਵੀ ਘੰਟੇ। ਰਾਤੀ ਸਾਢੇ ਬਾਰਾਂ ਪੌਣੇ ਇੱਕ ਵਜੇ ਉੱਥੋਂ ਆਏ ਸੀਗੇ। ਮੈਂ ਤੁਹਾਨੂੰ ਵੀਡੀਓ ਵਿਖਾਉਣਾ ਵਾ, ਇੱਕੋ ਹੀ ਵਿਖਾਉਣਾ, ਛੋਟੀ ਜਿਹੀ ਦੋ ਕੁ ਮਿੰਟਾਂ ਦੀ, ਤੇ ਉਹ 'ਚ ਤੁਹਾਨੂੰ ਪਤਾ ਲੱਗ ਜਾਣਾ ਵਾ ਵੀ ਕੀ ਹਿਸਾਬ ਕਿਤਾਬ ਆ। ਹਮ,
ਹੁਣ ਕਿੱਥੇ ਚੱਲੇ?
ਹੁਣ ਮੈਂ ਉਹ ਵੇਖਣੀ ਆਇਆ ਵਾੜ ਜੀ ਦਰਿਆ ਦੀ।
ਬੜ ਤਾਂ ਖੋਰਾ ਦਾ ਬੜਾ ਥਾਂ ਦਾ।
ਇਹ ਆਹ ਦੇਖੋ, ਆਹ ਵਾ ਬੰਨ ਤੋੜ ਕੇ ਨਾ, ਇੱਥੇ ਬੰਨ ਸੀਗਾ ਵਾਹਵਾ ਇੱਧਰ, ਬੰਨ ਤੋੜ ਕੇ ਤੇ ਆਹ ਖੋਰਾ ਲੱਗਾ ਇੱਧਰ।
ਹੂੰ ਹਾਂ
ਇਧਰੋਂ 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 ਦੋ ਸੌ ਫੁੱਟ ਬੰਨ ਅੱਗੇ ਸੀ।
ਬੰਨ ਟੁੱਟ ਗਿਆ ਬ- ਅੱਛਾ, ਜੇ ਤਾਂ ਪਾਣੀ ਘਟ ਗਿਆ, ਵੱਧ ਗਿਆ ਤਾਂ ਨਿਕਲ ਜਾਣਾ ਸੀਗਾ।
ਹਾਂ, ਫਿਰ ਫਿਰ ਆ ਜਾਣਾ ਸੀ, ਫਿਰ ਤਾਂ ਆ ਗਿਆ ਪਾਣੀ, ਅਜੇ ਵੀ ਵੱਧ ਗਿਆ ਨਾ ਪਾਣੀ, ਆ ਜਾਣਾ ਵਾ।
ਤੇ ਪਾਣੀ ਹੁਣ ਵਧਣ ਦੇ ਚਾਂਸ ਹੈ
ਆਹ ਦੇਖੀ, ਇਹ ਉਹ ਦੇਖੀ ਪਿਪਲਸ ਜਾਂਦਾ, ਇਹ ਹੋ ਗਿਆ ਏਦਾਂ ਪਿਪਲਸ ਜਾਣ ਡੇ ਨੇਗੇ।
ਏਦਾਂ ਤਾਂ ਨਹੀਂ ਲੱਗਦਾ ਕਿ ਪਾਣੀ ਵਧੂ, ਨਹੀਂ ਵਧਣਾ ਮੈਨੂੰ ਲੱਗਦਾ।
ਨਾ ਵਧੇ ਫਿਰ ਤਾਂ ਵਧੀਆ ਨਹੀਂ, ਨਾ ਜੇ ਵੱਧ ਗਿਆ ਨਾ ਪਾਣੀ, ਮੰਨ ਲਾ ਦੋ ਫੁੱਟ ਵੀ ਪਾਣੀ ਵੱਧ ਗਿਆ, ਫਿਰ ਉੱਥੋਂ ਬਾਹਰ ਨਿਕਲਣਾ।
ਮੁਸ਼ਕਲ ਹੈ ਪਾਣੀ। ਹਾਂ, ਫਿਰ ਬਾਹਰ ਨਿਕਲ ਜਾਓ। ਹਾਂ, ਤੇ ਪ੍ਰਸ਼ਾਸਨ ਨੇ ਇੱਕ ਅੱਗੇ ਇੱਕ ਆਰਜੀ ਬੰਦ ਨਹੀਂ ਬਣਾਇਆ ਸੀਗਾ?
ਹੁਣ ਅਗਲੇ ਬੰਨੇ ਨੀਵੇਂ ਨੇ ਖੇਤ ਦਾ ਆਰਜੀ ਬਣਾਇਆ ਸੀ ਨਾ, ਉਹ ਪਿੱਛੇ ਰਹਿ ਗਿਆ। ਉਹ ਐਂ ਕਰਕੇ ਐਂ ਬਰੈਕਟ ਬਣਾਈ ਸੀ ਨਾ, ਉਹ ਉਹਨਾਂ ਨਾ ਉਧਰ ਉਧਰ ਨਹੀਂ ਗਿਆ ਹੁਣ, ਉੱਥੋਂ ਨਹੀਂ ਖੋਰ ਲਾਈ, ਉੱਥੇ ਖੜ ਗਿਆ।
ਉਹ ਵੀ ਟੁੱਟ ਗਿਆ। ਅੱਛਾ, ਉਹ ਵੀ ਟੁੱਟ ਗਿਆ।
ਉਹਦੇ ਅਗਲੇ ਬੰਨੇ ਟੱਕਰ ਡੈਂਦੀ ਆ ਹੋਰ ਅਗਲੇ ਬੰਨੇ, ਯਾਨੀ ਆ ਜਿੱਥੇ ਮੈਂ ਵਿਖਾ ਲਿਆ ਤੈਨੂੰ, ਇਹ ਬੰਨ ਤੋਂ ਪਿਛਲੇ ਬੰਨੇ ਆ ਤੇ ਇਹ ਆਹ ਬੰਨ ਤੋਂ ਅਗਲੇ ਬੰਨੇ ਟੱਕਰ ਲਾਈ ਹੈ।
ਅੱਛਾ ਅੱਛਾ,
ਜਿੱਥੇ ਬੰਨ ਬਣਾਇਆ ਨਾ, ਉਦੋਂ ਅਗਲੇ ਬੰਨੇ ਟੱਕਰ ਲਾਈ ਆ।
ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਯਾਰ।
ਪ੍ਰਸ਼ਾਸਨ, ਫੌਜ ਵੀ ਲੱਗੀ ਆ, ਬੋਰੀਆਂ ਭਰ ਭਰ, ਹੋਰ ਪ੍ਰਸ਼ਾਸਨ ਤੋਂ ਹੈ ਤੇ ਉਹ ਬੋਰੀਆਂ ਭਰ ਭਰ ਕੇ ਯਾਰ ਸੁੱਟੀ ਜਾਂਦੇ ਆ, ਉਹ ਡੜਮ ਕਰਦੀਆਂ ਵੱਜਦੀਆਂ ਨੇ, ਉਹ ਕੁਝ ਵੀ ਨਹੀਂ ਬਸ।
ਅੱਛਾ, ਮਾੜਾ ਜਿਹਾ ਦੱਸੋ ਨਾ, ਦੇਖ ਕੇ ਆਵਾਂ।
ਤੇ ਆਪਾਂ ਕੀ ਨਾਂ ਲਈਦਾ ਤੁਹਾਨੂੰ ਮੈਂ ਉੱਥੋਂ ਹੈ ਕੈਮਰਾ ਹੁਣ ਮੇਰਾ ਮੂੰਹ ਮਨ ਨਹੀਂ ਉਦਾਂ ਦਾ, ਤੇ ਬਾਅਦ ਚ ਕੋਈ ਨਹੀਂ, ਮੈਂ ਆ ਜਾਣਾ, ਬਾਅਦ ਠਹਿਰ ਕੇ ਆ ਜਾਣਾ, ਘਰੇ ਆ ਜਾਣਾ, ਕੋਈ ਗੱਲ ਨਹੀਂ।
ਨਹੀਂ, ਕੈਮਰਾ ਫਿਰ ਲਗਵਾਵਾਂ, ਕੈਮਰਾ ਘੁਮਾਵਾਂ। ਚਲੋ ਠੀਕ ਹੈ, ਚਲੋ ਆਪਾਂ ਜਾ ਕੇ ਆਵਾਂਗੇ ਫਿਰ, ਦੱਸੋ।
ਤੂੰ ਮੈਂ ਤੈਨੂੰ ਕਾਸ਼ ਛੱਡਦਾ ਵਾਂ ਦੁਪਹਿਰਾਂ ਕੁ ਜਿਹਾ, ਠੀਕ ਹੈ? ਮੈਂ ਤੈਨੂੰ ਫੋਨ ਲਾਉਂਗਾ ਤੇ ਵੀਡੀਓ ਨਾਲ ਪ੍ਰੋਗਰਾਮ ਹੈ, ਨਾਲ ਹੀ ਵੀਡੀਓ ਲੈ ਜਾਂਗੇ ਤੇ ਆਪਾਂ ਦੋ ਤਿੰਨ ਦੋ ਕੁ ਘੰਟੇ ਜਾਈਦਾ, ਜ਼ਿਆਦਾ ਨਹੀਂ ਜਾਈਦਾ, ਤੇ ਆਪਾਂ ਜਾ ਕੇ ਆਵਾਂਗੇ, ਠੀਕ ਆ?
ਠੀਕ ਠੀਕ ਹੈ ਵੀਰੇ। ਠੀਕ ਹੈ, ਚਲੋ ਆਪਾਂ ਜਾ ਆਵਾਂਗੇ, ਕੋਈ ਨਹੀਂ। ਠੀਕ ਹੈ,
ਹਾਂ, ਆਹ ਗੱਲ ਆ।
ਕੋਈ ਨਹੀਂ, ਜਾ ਆਵਾਂਗੇ।
ਤੇ ਉੱਥੇ ਰਿਪੋ ਪੱਤਰਕਾਰ ਰਿਪੋਰਟਿੰਗ ਉੱਥੇ ਕਰਕੇ ਆਉਣੀ, ਠੀਕ ਹੈ ਨਾ? ਉੱਥੇ ਫਿਰ ਮੈਂ ਖੜ ਕੇ ਤੈਨੂੰ ਦੇ ਦੂੰਗਾ ਵੀ ਆਹ ਗੱਲ ਹੈ, ਮੇਰੀ ਡਿਊਟੀ ਲੱਗੀ ਹੈ ਨਾ।
ਠੀਕ ਹੈ ਵੀਰੇ। ਠੀਕ ਠੀਕ ਆ, ਆਪਾਂ ਜਾ ਆਵਾਂਗੇ।
ਹਾਂ, ਆਹ ਗੱਲ, ਚਲੋ ਠੀਕ ਹੈ। ਹੈਂ, ਹਾਂ, ਓਕੇ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ, thank you.
ਮੈਂ ਇਹੋ ਖੋਰਾ ਹੀ ਵੇਖਣ ਆਇਆ ਵੀ ਇੱਥੇ ਵੀ ਲੱਗਾ, ਵੀਡੀਓ ਸਾਹਿਬ ਕਹਿੰਦੇ ਉੱਥੇ ਵੇਖ ਕੇ ਆਈ ਵੀ ਕੀ ਨਾ
ਇੱਥੇ ਲੱਗਿਆ ਇੱਕ, ਉਹ ਸਾਹਮਣੇ ਲੱਗਿਆ, ਉਹ ਰਿੰਗ ਬੰਨ ਦੇ ਨਾਲ ਆ ਗਿਆ ਦਰਿਆ ਉੱਥੇ ਅੱਗੇ।
ਉਧਰੋਂ ਪਰਲੇ ਬੰਨੇ ਚੱਲ ਗਿਆ ਵਾ।
ਉਹ ਇੱਥੋਂ, ਹਾਂ, ਪਰਲੇ ਬੰਨੇ ਅੱਗੇ ਨਾ ਕਿਹੜਾ ਰਿੰਗ ਬੰਨ ਆ ਜਮਾ ਉਹਦੇ ਨਾਲੇ, ਉਹ ਉਹਦੇ ਜੇ ਇੱਦਾਂ ਪਾਣੀ ਚੱਲਦਾ ਰਿਹਾ, ਉਹ ਦਸ ਦਿਨ ਤੱਕ ਬੰਨ ਹੀ ਗਿਆ ਉਹ।
ਹਾਂ ਹਾਂ, ਅੱਛਾ, ਓਕੇ,
ਉਹ ਸਾਹਮਣੇ ਪਪੂਲਰ ਖੜੇ, ਉਹ ਰਿੰਗ ਬੰਨ ਦੇ ਨਾਲ ਆ ਗਿਆ ਵਾ, ਸਾਰਾ ਪਾਣੀ ਉੱਧਰ ਚਲ ਗਿਆ ਵਾ।
ਮੈਂ ਸਮਝ ਗਿਆ, ਸਮਝ ਗਿਆ। ਹਾਂ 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 ਹਾਂ, ਸਮਝ ਗਿਆ। ਠੀਕ, ਸਾਨੂੰ ਉਹ ਤਿੰਨ ਦਿਨ ਹੋਏ ਸਸਰਾਲੀ, ਚਾਰ ਦਿਨ ਜਾਈਦਾ ਰੋਜ਼ ਹੀ।
ਹਾਂ, ਇਹ ਵੀ ਦੱਸਿਓ, ਇੱਥੇ ਵੀ ਹਾਲਾਤ ਉਦਾਂ ਦੇ ਹੀ ਆ।
ਅੱਛਾ,
ਇੱਥੇ ਤਾਂ ਸਭ ਤੋਂ ਵੱਡਾ ਖਤਰਾ ਬੰਨ ਆ, ਨਾਲ ਉਹ ਰਿੰਗ ਬੰਨ ਆ।
ਹੂੰ, ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ। ਜੇ ਪਾਣੀ ਵਧਿਆ ਉੱਥੇ ਤੇ ਫਿਰ ਆ ਗਿਆ ਲੁਧਿਆਣੇ ਸਮਝ, ਇੱਕ ਫੁੱਟ ਵੀ ਪਾਣੀ ਵੱਧ ਗਿਆ ਨਾ, ਡੇਢ ਫੁੱਟ ਤੇ ਵੜ ਜਾਣਾ ਖੇਤ।
ਹੂੰ ਹੂੰ
ਗਾਂਹ ਹੁਣ ਨੀਵੇਂ ਨੇ ਖੇਤ, ਜਿੱਥੇ ਹੁਣ ਗਾਂਹ ਢਾਲ ਆਈ ਆ ਨਾ, ਉੱਥੇ ਹੁਣ ਖੇਤ ਨੀਵੇਂ ਨੇ।
ਅੱਛਾ, ਹਾਂ,
ਉਹ ਹੁਣ ਇੱਥੇ ਸੁੱਟਣਗੇ ਕਿ ਉੱਥੇ ਸੁੱਟਣਗੇ, ਤੂੰ ਦੱਸ ਦੇ ਵੀ ਸਾਰੇ ਇੱਥੋਂ ਲੈ ਕੇ ਨਾ ਉਹ ਉੱਥੋਂ ਤੱਕ ਖੋਰ ਲਾਈ ਆ, ਮੰਨ ਲਾ, ਠੀਕ ਆ, ਉਹ ਉੱਥੋਂ ਤੱਕ ਕਿੱਲੇ ਦੇ ਵਿੱਚ ਉਹਨੇ ਖੋਰ ਲਾਈ ਆ।
ਅੱਛਾ ਅੱਛਾ, ਹਾਂ।
ਹੁਣ ਇੱਥੇ ਸੁੱਟਣਗੇ, ਉੱਥੇ ਸੁੱਟਣਗੇ, ਉਹ ਘੜੰਮ ਕਰਦਾ ਵੱਜਦਾ ਵਾ, ਡੂੰਘਾ ਬੜਾ ਵਾ ਉੱਥੇ, ਉੱਥੇ ਘੱਟੋ ਘੱਟ ਸੌ ਸੌ ਫੁੱਟ ਡੂੰਘਾ ਵਾ ਥੱਲੇ, ਸੌ ਸੌ ਡੇਢ ਸੌ ਫੁੱਟ ਦੱਸਣ ਡਿਆ ਪ੍ਰਸ਼ਾਸਨ।
ਪਾਣੀ ਫਿਰ ਆ, ਪ੍ਰਸ਼ਾਸਨ ਉਦੋਂ ਅੱਗੇ ਬੰਨ ਬਣਾ ਦੇਵੇ ਨਾ, ਇੱਕ ਤੋੜ ਤੱਕ ਬਣਾ ਦੇਵੇ।
ਜਾਂ ਫਿਰ ਤੋੜ ਤੱਕ ਬਣਾਵੇ ਫੇਰ ਆ, ਤੋੜ ਤਾਂ ਫੌਜ ਵੀ ਲੱਗੀ ਆ ਉੱਥੇ, ਫੌਜ ਵੀ ਲੱਗੀ ਆ। ਤੇ ਆ ਬਾਬੇ ਜਿਹੜੇ ਧੰਨ ਧੰਨ ਤੇਰਾ ਆਸਰਾ ਗੁਰੂ ਮਹਾਰਾਜ, ਸੌਰੀ ਰਾਧਾ ਸਾਮੀ ਵਾਲੇ, ਉਹ ਵੀ ਲੱਗੇ ਵਿਚਾਰੇ।
ਉਹ ਜੇ ਉਹ ਵੀ ਲੱਗੇ।
ਪਰ ਕੀ ਹੋਊਗਾ ਯਾਰ, ਮੈਨੂੰ ਲੱਗਦਾ ਨਹੀਂ।
ਜੇ ਪਾਣੀ ਵੱਧ ਗਿਆ ਫਿਰ ਲੁਧਿਆਣਾ ਗਿਆ ਮਿੱਤਰਾ ਮੈਂ ਤਾਂ।
ਬਾਰਿਸ਼ ਦਾ ਕਾਰਨ ਹੈ, ਬਾਰਿਸ਼ ਹੁਣ ਹੁਣ ਤਾਂ ਨਹੀਂ ਗੀ, ਪਰ ਆ ਮਹੀਨਾ ਪੂਰਾ ਬਾਰਿਸ਼ ਦਾ ਪਿਆ ਹੀ ਹੈ ਜੀ।
ਹਾਂ ਹਾਂਜੀ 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 ਹਾਂ, ਇਹ ਤੇ ਗੱਲ ਹੈਗੀ।
ਅਜੇ ਨੌ ਹੋਈ ਹੈ, ਵੀਹ ਦਿਨ ਪਏ ਆ।
ਵੀਹ ਦਿਨ ਪਏ, ਹਾਂ ਉਹ ਗੱਲ ਆ ਨਾ ਭੈਣ ਚੋ। ਚਲੋ ਕੋਈ ਨਾ, ਮੈਂ ਦੱਸੂ ਤੈਨੂੰ, ਕਰੂੰਗਾ ਫੋਨ।
ਚਲੋ ਠੀਕ ਹੈ।
ਹੈ ਹਾਂ ਹਾਂ, ਆਹ ਦੇਖ ਵਰਦੀਆਂ ਸਾਡੀਆਂ ਵਿੱਚ ਹੀ ਪਈਆਂ ਰਾਤ ਦੀਆਂ ਬਦਲ ਬਦਲਣ ਵਾਲੀਆਂ।
ਤਾਂ ਅੱਛਾ
ਹੁਣ ਮੈਨੂੰ ਵੀਡੀਓ ਕਹਿੰਦਾ ਤੂੰ ਸਵੇਰੇ ਉੱਠ ਕੇ ਰਿਪੋਰਟ ਟਾਈਮ ਨਾਲ ਦੇਣੀ ਆ ਤੇ ਇੱਥੋਂ ਦੀ ਦੇਣੀ ਆ, ਇੱਥੋਂ ਦੀ ਵੀ ਘੱਲਣੀ ਆ।
ਠੀਕ ਹੈ। ਹਾਂ, ਉਹ ਨਹੀਂ ਫਿਰ ਰਿਪੋਰਟ ਉੱਥੋਂ ਆਈ ਬਹੁਤ ਜ਼ਿਆਦਾ ਵੱਡੇ ਪੱਧਰ ਤੇ।
ਉਹਦੀ ਦੇ ਦਿੰਦੇ, ਉੱਧਰ ਲੱਗਾ ਖੋਰਾ ਯਾਨੀ ਪਰਲੇ ਪਾਸੇ ਰਿੰਗ ਰਿੰਗ ਬੰਨ ਤੇ।
ਹਾਂ, ਵੱਡੇ ਪੱਧਰ ਤੇ ਲੱਗਿਆ ਉੱਥੇ।
ਠੀਕ ਠੀਕ।
ਤਾਂ ਲੁਧਿਆਣੇ ਦੇ ਨੇੜੇ ਸਸਰਾਲੀ ਤੋਂ ਵੱਡੀ ਅਪਡੇਟ ਆਈ ਹੈ, ਤੁਸੀਂ ਆਵਾਜ਼ ਸੁਣੀ ਹੋਊਗੀ। ਉੱਥੇ ਇੱਕ ਜਿੱਥੋਂ ਬੰਨ ਟੁੱਟਿਆ ਸੀ, ਥੋੜ੍ਹਾ ਜਿਹਾ ਬੰਨ ਬਣਾਇਆ ਸੀ, ਤਾਂ ਹੁਣ ਉਹ ਬੰਨ ਵੀ ਖਤਮ ਹੋ ਚੁੱਕਿਆ। ਤਾਂ ਉੱਥੇ ਬੰਨ ਟੁੱਟ ਚੁੱਕਿਆ। ਹਾਲਾਤ ਮੈਂ ਦਿਖਾਉਣਾ ਸਸਰਾਲੀ ਦੇ ਕਿੱਦਾਂ ਦੇ ਨੇ। ਜਿਸ ਤਰ੍ਹਾਂ ਤੁਸੀਂ ਇਹ ਸਾਹਮਣੇ ਤਸਵੀਰ ਦੇਖ ਸਕਦੇ ਹੋ, ਇਸੇ ਤਰ੍ਹਾਂ ਨੇ। ਜੇਕਰ ਦੋ ਫੁੱਟ ਪਾਣੀ ਵੱਧ ਗਿਆ ਤਾਂ ਫਿਰ ਉਹ ਲੁਧਿਆਣੇ ਵੜ ਜਾਊਗਾ। ਵਾਹਿਗੁਰੂ ਮਿਹਰ ਕਰਨ। ਤਾਂ ਸਸਰਾਲੀ ਤੋਂ ਵੱਡੀ ਖਬਰ ਆਈ ਹੈ, ਵੱਡੀ ਅਪਡੇਟ। ਇਹ ਬਾਈ ਵੀਡੀਓ ਨਾਲ ਕੰਮ ਕਰਦਾ ਸੀ, ਕਹਿੰਦਾ ਉੱਥੇ ਮੈਂ ਰਿਪੋਰਟ ਲੈਣ ਆਇਆ ਤੇ ਸਸਰਾਲੀ ਜੋ ਹਾਲਾਤ ਮਾੜੇ ਨੇ, ਉੱਥੇ ਬੰਨ ਟੁੱਟ ਚੁੱਕਿਆ। ਅੱਗੇ ਆਰਜੀ ਬੰਨ ਜੋ ਲਗਾਇਆ ਸੀ ਥੋੜ੍ਹੇ ਜਿਹੀ ਜਗ੍ਹਾ ਤੋਂ, ਪਰ ਉੱਥੇ ਜੇਕਰ ਦੋ ਫੁੱਟ ਦਰਿਆ ਦਾ ਪਾਣੀ ਵੱਧ ਜਾਂਦਾ ਤਾਂ ਉਸ ਜਗ੍ਹਾ ਤੋਂ ਨਿਕਲਣਾ ਸ਼ੁਰੂ ਹੋ ਜਾਊਗਾ ਤੇ ਅੱਗੇ ਲੁਧਿਆਣੇ ਨੂੰ ਇੱਕ ਵੱਡੀ ਮਾਰ ਪੈ ਗਈ, ਲੁਧਿਆਣੇ ਨੂੰ ਵੱਡੀ ਮਾਰ ਪੈ ਗਈ। ਸਸਰਾਲੀ ਜ਼ਿਲ੍ਹਾ ਲੁਧਿਆਣਾ, ਜਿੱਥੋਂ ਬੰਨ ਟੁੱਟੇ ਦੀ ਖਬਰ ਆ ਰਹੀ ਸੀ, ਤਾਂ ਉੱਥੇ ਇੱਕ ਬੰਨ ਟੁੱਟ ਚੁੱਕਿਆ। ਜੋ ਅੱਗੇ ਆਰਜੀ ਬੰਨ ਲਗਾਇਆ ਸੀ ਉਹ ਪਿੱਛੇ ਰਹਿ ਗਿਆ, ਦਰਿਆ ਉਦੋਂ ਵੀ ਅੱਗੇ ਵੱਧ ਚੁੱਕਿਆ। ਤਾਂ ਦੋ ਫੁੱਟ ਹੋਰ ਪਾਣੀ ਆ ਜਾਂਦਾ ਤਾਂ ਫਿਰ ਲੁਧਿਆਣੇ ਦੇ ਹਾਲਾਤ ਤਰਸਯੋਗ ਹੋ ਜਾਣਗੇ। ਤਾਂ ਲੁਧਿਆਣੇ ਤੋਂ ਵੀ ਤੁਹਾਨੂੰ ਵੱਡੀ ਅਪਡੇਟ ਦੇ ਦਿੱਤੀ ਹੈ। ਤਾਂ ਇਸ ਇਸ ਟਾਈਮ ਦਰਿਆ ਦੇ ਪਾਣੀ ਦੀ ਗੱਲ ਕਰੀਏ ਤਾਂ ਤਕਰੀਬਨ ਪੰਜ ਫੁੱਟ ਘਟਿਆ, ਪਰ ਦੂਜੇ ਪਾਸੇ ਲੁਧਿਆਣੇ ਦੇ ਹਾਲਾਤ ਮਾੜੇ ਹੋ ਜਾਣਗੇ। ਸਸਰਾਲੀ ਜੋ ਬੰਨ ਸੀ ਇੱਕ ਟੁੱਟ ਚੁੱਕਿਆ, ਜੋ ਕਿ ਆਜ਼ਰੀ ਆਰਜੀ ਬੰਨ ਥੋੜ੍ਹਾ ਜਾਂ ਹੋਰ ਲਗਾਇਆ ਸੀ ਪਰ ਰੁਕ ਜੇ, ਪਰ ਦਰਿਆ ਦੂਜੇ ਪਾਸੇ ਹੋ ਗਿਆ, ਹੁਣ ਉੱਥੋਂ ਵੀ ਪਾਣੀ ਅੱਗੇ ਵੱਧ ਸਕਦਾ। ਤਾਂ ਉੱਥੋਂ ਪਾਣੀ ਅੱਗੇ ਵੱਧ ਸਕਦਾ। ਸਸਰਾਲੀ ਜ਼ਿਲ੍ਹਾ ਲੁਧਿਆਣਾ, ਉੱਥੋਂ ਬੰਨ ਟੁੱਟ ਗਿਆ ਸੀ, ਪਰ ਉਸ ਤੋਂ ਅੱਗੇ ਆਰਜੀ ਬੰਨ ਲਗਾਇਆ ਸੀ। ਉਹ ਆਰਜੀ ਬੰਨ ਕਿਹੜਾ ਲਗਾਇਆ ਸੀ, ਥੋੜ੍ਹੀ ਜਗ੍ਹਾ ਤੇ ਸੀ, ਸਾਰਾ ਨਹੀਂ ਸੀ ਲਗਾਇਆ। ਤਾਂ ਹੁਣ ਜੇਕਰ ਦੋ ਫੁੱਟ ਪਾਣੀ ਵੱਧ ਜਾਂਦਾ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਉਹ ਵੜ ਜਾਊਗਾ। ਵਾਹਿਗੁਰੂ ਕਿਰਪਾ ਕਰੇ ਕਿ ਦਰਿਆ ਸਤਲੁਜ ਦਾ ਪਾਣੀ ਹੋਰ ਘੱਟ ਜੇ। ਤਾਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਸਸਰਾਲੀ ਜ਼ਿਲ੍ਹਾ ਲੁਧਿਆਣਾ, ਉੱਥੋਂ ਬੰਨ ਟੁੱਟ ਗਿਆ ਸੀ, ਉੱਥੇ ਫਿਰ ਅੱਗੇ ਆਰਜੀ ਬੰਨ ਲਗਾਇਆ ਸੀ, ਪਾਣੀ ਉਦੋਂ ਵੀ ਅੱਗੇ ਵੱਧ ਗਿਆ ਤਾਂ ਅੱਗੇ ਥਾਂ ਨੀਵਾਂ ਹੈ। ਹੁਣੇ ਹੁਣੇ ਖਬਰ ਆਈ ਹੈ, ਇੱਥੋਂ ਇੱਕ ਬਾਈ ਗੱਡੀ ਤੇ ਜਾ ਰਿਹਾ ਸੀ, ਬੀਡੀਪੀਓ ਨਾਲ ਉਸਦੀ ਡਿਊਟੀ ਲੱਗੀ ਹੈ ਸਰਕਾਰੀ, ਤਾਂ ਉਹਨੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਦੋ ਫੁੱਟ ਪਾਣੀ ਹੋਰ ਆ ਜਾਂਦਾ ਤਾਂ ਫਿਰ ਲੁਧਿਆਣੇ ਵਿੱਚ ਵੜ ਜਾਊਗਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਹਮੇਸ਼ਾ ਨਵੀਂ ਅਪਡੇਟ ਦਰਿਆ ਸਤਲੁਜ ਦੀ ਪ੍ਰਸ਼ਾਸਨ ਨਾਲ ਜੁੜੀ ਖਬਰ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟਿਆ, ਪਰ ਦੂਜੇ ਪਾਸੇ ਤੁਹਾਨੂੰ ਸਸਰਾਲੀ ਸਰਹਾਲੀ ਜ਼ਿਲ੍ਹਾ ਲੁਧਿਆਣਾ, ਉੱਥੋਂ ਦੀ ਵੀ ਅਪਡੇਟ ਦੇ ਦਿੱਤੀ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟਿਆ ਤਾਂ ਸਰਹਾਲੀ ਜ਼ਿਲ੍ਹਾ ਲੁਧਿਆਣਾ, ਜਿੱਥੋਂ ਬੰਨ ਟੁੱਟੇ ਦੀ ਖਬਰ ਆ ਰਹੀ ਸੀ, ਬੰਨ ਟੁੱਟ ਗਿਆ ਸੀ, ਉਦੋਂ ਅੱਗੇ ਇੱਕ ਆਰਜੀ ਬੰਨ ਲਗਾਇਆ ਸੀ, ਉਹ ਆਰਜੀ ਬੰਨ ਨੂੰ ਵੀ ਦਰਿਆ ਨੇ ਪਾਰ ਕਰ ਲਿਆ ਹੁਣ, ਕਿਉਂਕਿ ਖੋਰਾ ਲੱਗਿਆ ਹੋਇਆ ਸੀ ਬਹੁਤ ਜ਼ਿਆਦਾ। ਤਾਂ ਹੁਣ ਦੋ ਫੁੱਟ ਪਾਣੀ ਹੋਰ ਆ ਜਾਂਦਾ ਤਾਂ ਪਾਣੀ ਦਰਿਆ 'ਚ ਉੱਥੇ ਬਾਹਰ ਨਿਕਲ ਜਾਊਗਾ ਤੇ ਵੱਡੇ ਪੱਧਰ ਤੇ ਲੁਧਿਆਣੇ ਦਾ ਨੁਕਸਾਨ ਹੋਵੇਗਾ। ਤਾਂ ਲੁਧਿਆਣੇ ਤੋਂ ਵੀ ਤੁਹਾਨੂੰ ਅਪਡੇਟ ਦੇ ਦਿੱਤੀ ਹੈ। ਤਾਂ ਲੁਧਿਆਣੇ ਦੀ ਵੀ ਤੁਹਾਨੂੰ ਅਪਡੇਟ ਦੇ ਦਿੱਤੀ ਹੈ। ਪਰ ਦੂਜੇ ਪਾਸੇ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਦੋ ਫੁੱਟ ਘਟਿਆ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ। ਦਰਿਆ ਸਤਲੁਜ ਦੀ ਪੁਲ ਦੇ ਉੱਪਰ ਅਸੀਂ ਮੌਜੂਦ ਹਾਂ, ਜੋ mehatpur ਤੋਂ jagraon ਰੋਡ ਜਾਂਦਾ ਹੈ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਅਸੀਂ ਉੱਥੇ ਮੌਜੂਦ ਹਾਂ। ਤੇਰਾਂ ਮਿੰਟ ਤਕਰੀਬਨ ਹੋ ਚੁੱਕੇ ਆ, ਪੰਦਰਾਂ ਮਿੰਟ ਦਾ ਅਸੀਂ ਲਾਈਵ ਤੁਹਾਨੂੰ ਦਿਖਾਵਾਂਗੇ। ਦਰਿਆ ਸਤਲੁਜ ਦੀਆਂ ਤਸਵੀਰਾਂ ਨੇ। ਇੱਧਰ ਦਰਿਆ ਬਹੁਤ ਪਿੱਛੇ ਸੀ, ਇੱਧਰ ਵੀ ਕਾਫੀ ਜ਼ਿਆਦਾ ਢਾਹ ਲੱਗੀ ਹੋਈ ਹੈ। ਅੱਗੇ ਤੱਕ ਦੇਖ ਲਓ ਪਪੂਲਰ ਵਗੈਰਾ ਕਿੱਦਾਂ ਖੜ੍ਹਿਆ, ਉੱਥੋਂ ਤੱਕ ਪਹੁੰਚ ਚੁੱਕਿਆ। ਇੱਥੇ ਪਪੂਲਰ ਬਹੁਤ ਜ਼ਿਆਦਾ ਸੀ, ਉਹ ਸਾਰੇ ਕੁਛ ਤਾਂ ਪੱਟ ਲਏ ਤੇ ਕੁਛ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਏ। ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ। ਤੁਸੀਂ ਕਿੱਥੋਂ ਦੇਖ ਰਹੇ ਹੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਅੱਜ ਅਸੀਂ ਤੁਹਾਨੂੰ ਲੋਹੀਆਂ ਏਰੀਏ ਦੀ ਅਪਡੇਟ ਦਿਖਾਵਾਂਗੇ, ਕਿੱਥੇ ਕਿੰਨਾ ਪਾਣੀ ਹੈ, ਕੀ ਹਾਲਾਤ ਨੇ, ਸਾਰੀ ਅਪਡੇਟ ਉਹ ਦਿਖਾਵਾਂਗੇ ਲੋਹੀਆਂ ਦੀ। ਤੇ ਉਦੋਂ ਵੀ ਸਾਡੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ, ਬਿਲਕੁਲ ਫ੍ਰੀ ਹੁੰਦੀ ਹੈ ਇਹ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟਿਆ। ਦੂਜੇ ਪਾਸੇ ਵੱਡੀ ਅਪਡੇਟ ਦੇ ਦਈਏ, ਸਰਹਾਲੀ ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਬੰਦ ਟੁੱਟ ਗਿਆ ਸੀ, ਫਿਰ ਅੱਗੇ ਆਰਜੀ ਬੰਦ ਲਗਾਇਆ ਸੀ, ਤਾਂ ਜੇਕਰ ਦੋ ਫੁੱਟ ਹੋਰ ਪਾਣੀ ਆ ਜਾਂਦਾ ਤਾਂ ਅੱਗੇ ਬੰਦ ਨਹੀਂ ਹੈ, ਖਤਮ ਹੋ ਚੁੱਕਿਆ, ਤਾਂ ਪਾਣੀ ਦਰਿਆ 'ਚੋਂ ਬਾਹਰ ਨਿਕਲ ਜਾਊਗਾ। ਅੱਗੇ ਸਾਰਾ ਨੀਵਾਂ ਥਾਂ ਹੈ, ਤਾਂ ਲੁਧਿਆਣੇ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ। ਉੱਥੇ ਪ੍ਰਸ਼ਾਸਨ ਲੱਗਿਆ ਹੋਇਆ, ਆਰਮੀ ਲੱਗੀ ਹੋਈ ਹੈ, ਪਰ ਦਰਿਆਵਾਂ ਦੇ ਅੱਗੇ ਕਹਿੰਦੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਹਾਲਾਤ ਲੁਧਿਆਣੇ ਤੋਂ ਅੱਗੇ ਬਹੁਤ ਜ਼ਿਆਦਾ ਮਾੜੇ ਬਣ ਸਕਦੇ ਆ। ਵੱਡੀ ਅਪਡੇਟ ਇਹ। ਤਾਂ ਹੁਣ ਪੰਦਰਾਂ ਮਿੰਟ ਦਾ ਲਾਈਵ ਹੋ ਚੁੱਕਿਆ ਹੈ। ਇਜਾਜ਼ਤ ਲੈਂਦੇ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।